FatehgarhChurian ਤੋਂ 1 ਕਿਲੋਮੀਟਰ ਦੂਰ ਪਿੰਡ ਬੱਦੋਵਾਲ ਕਲਾਂ ਵਿੱਚ ਕਬਰਸਤਾਨ ਦੇ ਬਿਲਕੁਲ ਨੇੜੇ ਬਣੀ ਹੱਡਾ ਰੋੜੀ ਕਾਰਨ ਪਹਿਲਾਂ ਹੀ ਪਰੇਸ਼ਾਨ ਪਿੰਡ ਵਾਸੀਆਂ ਦਾ ਗੁੱਸਾ ਉਸ ਸਮੇਂ ਫੁੱਟ ਪਿਆ, ਜਦੋਂ ਬੀਡੀਪੀਓ ਸੁਖਜਿੰਦਰ ਸਿੰਘ ਅਤੇ ਮਹਿਲਾ ਸਰਪੰਚ ਅਮਨਦੀਪ ਕੌਰ ਵੱਲੋਂ ਕਬਰਸਤਾਨ ਵਿੱਚ ਕੂੜਾ ਡੰਪ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਪਿੰਡ ਦੇ ਮਸੀਹ ਭਾਈਚਾਰੇ ਨੇ ਇਕੱਠੇ ਹੋ ਕੇ ਇਸ ਦਾ ਤਗੜਾ ਵਿਰੋਧ ਕੀਤਾ ਅਤੇ ਸਰਪੰਚ ਤੇ ਬੀਡੀਪੀਓ ਵਿਰੁੱਧ ਜ਼ਬਰਦਸਤ ਨਾਅਰੇਬਾਜ਼ੀ ਕੀਤੀ। ਮੌਕੇ ਦੀ ਤਣਾਅਪੂਰਨ ਹਾਲਤ ਦੇ ਚੱਲਦੇ ਐਸਐਚਓ ਸੁਰਿੰਦਰਪਾਲ ਸਿੰਘ ਪੁਲਿਸ ਮੁਲਾਜ਼ਮਾਂ ਸਮੇਤ ਤੁਰੰਤ ਪਹੁੰਚੇ ਅਤੇ ਸਥਿਤੀ ਤੇ ਨਿਯੰਤਰਣ ਬਣਾਇਆ। ਮਸੀਹ ਭਾਈਚਾਰੇ ਦੇ ਸ਼ਿੰਦਰਪਾਲ, ਜਗਦੀਸ਼ ਮਸੀਹ, ਸੁਰਿੰਦਰ ਮਸੀਹ, ਆਕਾਸ਼ ਮਸੀਹ, ਰਿੰਕੂ, ਵਿੱਕੀ, ਮੰਗਾ ਮਸੀਹ ਸਮੇਤ ਕਈਆਂ ਨੇ ਸਰਪੰਚ ਅਮਨਦੀਪ ਕੌਰ ਵਿਰੁੱਧ ਗੰਭੀਰ ਦੋਸ਼ ਲਗਾਏ। ਲੋਕਾਂ ਨੇ ਕਿਹਾ ਕਿ ਇਹ ਜਗ੍ਹਾ ਉਹਨਾਂ ਦੇ ਦਾਦੇ ਪਰਦਾਦਿਆਂ ਦੇ ਸਮੇਂ ਤੋਂ ਕਬਰਸਤਾਨ ਵਜੋਂ ਵਰਤੀ ਜਾ ਰਹੀ ਹੈ ਅਤੇ ਇੱਥੇ ਹੀ ਉਹ ਆਪਣੇ ਮ੍ਰਿਤਕਾਂ ਨੂੰ ਦਫਨਾਉਂਦੇ ਆ ਰਹੇ ਹਨ। ਉਹਨਾਂ ਨੇ ਦੋਸ਼ ਲਗਾਇਆ ਕਿ ਹੱਡਾ ਰੋੜੀ ਨੂੰ ਪਿੰਡ ਤੋਂ ਦੂਰ ਸ਼ਿਫਟ ਕਰਨ ਦੀ ਬਜਾਏ ਸਰਪੰਚ ਨੇ ਇੱਥੇ ਕੂੜਾ ਡੰਪ ਬਣਾਏ ਜਾਣ ਦੀ ਸ਼ੁਰੂਆਤ ਕਰ ਦਿੱਤੀ ਹੈ, ਜਿਸ ਨਾਲ ਬਦਬੂ, ਗੰਦਗੀ ਅਤੇ ਬਿਮਾਰੀਆਂ ਦਾ ਖਤਰਾ ਹੋਰ ਵੱਧ ਗਿਆ ਹੈ। ਪਿੰਡ ਵਾਸੀਆਂ ਨੇ ਮੰਗ ਕੀਤੀ ਕਿ ਹੱਡਾ ਰੋੜੀ ਅਤੇ ਕੂੜਾ ਡੰਪ ਨੂੰ ਰੇਲਵੇ ਲਾਈਨ ਨੇੜੇ ਦੂਰਲੇ ਇਲਾਕੇ ਵਿੱਚ ਸ਼ਿਫਟ ਕੀਤਾ ਜਾਵੇ। ਪਿੰਡ ਵਾਸੀਆਂ ਨੇ ਇਹ ਵੀ ਆਰੋਪ ਲਗਾਇਆ ਕਿ ਨਰੇਗਾ ਵਿੱਚ ਉਹਨਾਂ ਤੋਂ ਸਸਤੇ ਰੇਟ ਤੇ ਮਿਹਨਤ ਕਰਵਾਈ ਜਾਂਦੀ ਹੈ, ਪਰ ਕਾਗਜ਼ਾਂ 'ਚ ਕਿਸੇ ਹੋਰ ਦੇ ਨਾਮ ਦਿਖਾਏ ਜਾਂਦੇ ਹਨ। ਉਹਨਾਂ ਨੇ ਡੀਸੀ ਗੁਰਦਾਸਪੁਰ ਅਤੇ ਹੋਰ ਉੱਚ ਅਧਿਕਾਰੀਆਂ ਤੋਂ ਨਿਰਪੱਖ ਜਾਂਚ ਅਤੇ ਜ਼ਰੂਰੀ ਕਾਰਵਾਈ ਦੀ ਮੰਗ ਕੀਤੀ।
ਮਸਲਾ ਇਹ ਹੈ ਕਿ ਸਾਡੀ ਇਹ ਜੱਦੀ ਪੁਸ਼ਤੀ ਕਬਰਸਤਾਨ ਆ, ਜਿਹਦੇ ਵਿੱਚ ਲੰਬਰੀ ਹੱਡੋ ਰੋੜਾ 11 ਮਰਲੇ, ਪੰਜ ਕਨਾਲਾਂ ਕਬਰਸਤਾਨ ਆ।
ਅੱਛਾ।
ਅਸੀਂ ਹੱਡੋ ਰੋੜਾ ਨਹੀਂ ਚੁਕਵਾ ਸਕਦੇ।
ਅੱਛਾ।
ਚਲੋ, ਜਦੋਂ ਮਿਲਿਆ ਸੀ ਉਦੋਂ ਵੱਡੇ ਵਡੇਰਿਆਂ ਲੈ ਲਿਆ, ਨਹੀਂ ਪਤਾ। ਹੁਣ ਕਬਰਸਤਾਨ ਜਦੋਂ ਅਸੀਂ ਇੱਥੇ ਮੁਰਦਾ ਦੱਬਦੇ ਸੀ ਤੇ ਸਾਡੇ ਰਿਸ਼ਤੇਦਾਰ ਭੈਣ ਭਰਾ ਵੀ ਗੱਲਾਂ ਕਰਦੇ ਸੀ। ਅਸੀਂ ਪੰਚਾਇਤ ਦੇ ਅੱਗੇ ਬੇਨਤੀ ਕੀਤੀ ਵੀ ਸਾਨੂੰ ਕਬਰਸਤਾਨ ਦਿੱਤੀ ਜਾਵੇ, ਸਾਡਾ ਪੰਚਾਇਤ ਦਾ ਹੱਕ ਸੀ ਪੈਲੀ 'ਚ, ਤੇ ਉਹ ਅਸੀਂ ਚਾਰ ਕਨਾਲਾਂ ਕਬਰਸਤਾਨ ਲਈ ਆ, ਪਰ ਸਾਡਾ ਕੋਈ ਤਬਾਦਲਾ ਨਹੀਂ ਹੋਇਆ। ਇਹ ਜਗ੍ਹਾ ਸਾਡੀ ਆ।
ਅੱਛਾ, ਇਹ ਮਸੀਹ ਭਾਈਚਾਰੇ ਦੀ?
ਮਸੀਹ ਭਾਈਚਾਰੇ ਦੀ, ਬਹੁਤ ਜ਼ਿਆਦਾ ਗਰਦੌਰੀ ਹੈ ਨਾ।
ਅੱਛਾ।
ਤੇ ਇਹ ਬੀਡੀਓ ਸਾਹਿਬ ਜ਼ਬਰਦਸਤੀ ਇਹ ਸਾਡੇ ਨਾਲ ਧੱਕੇਸ਼ਾਹੀ ਕਰਕੇ, ਪਿੰਡ ਦਾ ਸਰਪੰਚ ਤੇ ਬੀਡੀਓ ਸਾਹਿਬ ਸਾਡੇ ਨਾਲ ਧੱਕੇਸ਼ਾਹੀ ਕਰਕੇ ਇਹ ਸਾਡੀ ਜ਼ਮੀਨ ਹੜੱਪਣ ਡਏ ਆ। ਇਹੋ ਹੀ ਸਾਡੇ ਕੋਲ ਜ਼ਮੀਨ ਆ, ਇਹ ਸਾਡੇ ਨਾਲ ਘਰ ਆ, ਘਰ ਨਾਲ ਆ ਸਾਡੇ, ਬਿਲਕੁਲ 100 ਮੀਟਰ ਦੇ ਘਰ ਆ, ਤੇ ਇੱਥੇ ਡੰਪ ਨਹੀਂ ਬਣਨਾ ਚਾਹੀਦਾ, ਜ਼ਬਰਦਸਤੀ ਡੰਪ ਬਣਾਉਣੇ ਚਾਹੁੰਦੇ ਆ। ਮੈਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਨਾ ਵਾਂ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ।
ਇਹ ਤੁਸੀਂ ਬੀਡੀਓ ਦੇ ਪਹਿਲਾਂ ਧਿਆਨ ਚ ਲਿਆਂਦਾ ਸਾਰਾ ਮਾਮਲਾ ਵੀ ਇਹ ਜਿਹੜੀ ਜਗ੍ਹਾ ਵਾ, ਇਹ ਮਸੀਹ ਭਾਈਚਾਰੇ ਦੀ ਕਬਰਸਤਾਨ ਦੀ ਜਗ੍ਹਾ ਵਾ?
ਇਹ ਪਹਿਲਾਂ ਨਹੀਂ ਦੱਸਿਆ।
ਸਾਨੂੰ ਮੌਕਾ ਹੀ ਨਹੀਂ ਮਿਲਿਆ ਦਿੱਤਾ।
ਦੱਸਿਆ ਨਹੀਂ ਗਿਆ।
ਕੋਈ ਨਹੀਂ ਦਿੱਤਾ, ਨਾ ਦੱਸਿਆ।
ਕੋਈ ਨੋਟਿਸ ਨਹੀਂ।
ਨਹੀਂ, ਆਹ ਕੇਸ
ਕਬਜ਼ਾ ਕਰਨਾ।
ਸਿੱਧਾ ਕਬਜ਼ਾ। ਹਾਂ, ਸਾਨੂੰ ਕੋਈ ਨਹੀਂ ਦੱਸਿਆ ਗਿਆ, ਨਾ ਸਾਡੇ ਨਾਲ ਪੰਚਾਇਤ ਨੇ ਵੀ ਸਾਡੇ ਨਾਲ ਗੱਲ ਨਹੀਂ ਕੀਤੀ। ਬੀਡੀਓ ਸਾਹਿਬ ਅੱਜ ਤੇ ਪੁਲਿਸ ਲਾਇਆ, ਬੀਡੀਓ ਸਾਹਿਬ ਉਦਣ ਕਿਉਂ ਨਾ ਪੁਲਿਸ ਲਿਆਏ ਜਿੱਦਣ ਛੱਪੜ ਕੱਢਣ ਡਏ?
ਜਿੱਦਣ ਛੱਪੜ ਕੱਢਣ ਦੇ ਉਦੋਂ ਵੀ ਬੀਡੀਓ ਸਾਹਿਬ ਪੁਲਿਸ ਲੈ ਕੇ ਆਉਂਦਾ।
ਉਹ ਕਿੰਨੇ ਹੜੱਪਿਆ?
ਉਹ ਹੜੱਪਿਆ ਇਹਨਾਂ ਹੀ ਸਾਡੇ ਆਪਣੇ ਹੀ।
ਅੱਛਾ, ਪਿੰਡ 'ਚ ਵੀ ਛੱਪੜ ਨਹੀਂ
ਹਾਂ।
ਬੜਾ ਵੇ ਕਬਜ਼ੇ ਹੋਏ ਆ ਛੱਪੜ।
ਉਦੋਂ ਤੇ ਕੋਈ ਲਿਆ ਨਾ। ਇਹ ਮਾੜੇ ਦੇ ਮਾੜੇ ਤੇ ਡਾਂਗ ਚੱਲਦੀ ਆ।
ਇੱਕ ਚੋਣ ਜਾਬਤਾ ਵੀ ਲੱਗਾ, ਚੋਣ ਜਾਬਤੇ
ਚੋਣ ਜਾਬਤੇ ਦੇ ਵਿੱਚ ਕੰਮ ਨਹੀਂ ਕਰ ਸਕਦੇ, ਚੋਣ ਜਾਬਤੇ ਜੀ ਜ਼ਬਰਦਸਤੀ ਕੰਮ ਕਰਵਾ ਰਹੇ ਆ।
ਹੁਣ ਚਾਹੁੰਦੇ ਕੀ ਤੁਸੀਂ?
ਅਸੀਂ ਚਾਹੁੰਦੇ ਵੀ ਇਹ ਇੱਥੇ ਡੰਪ ਨਹੀਂ ਬਣਨਾ ਚਾਹੀਦਾ।
ਮਾਮਲਾ ਇਹੋ ਹੀ ਹੈ ਵੀ ਇਹ ਕਬਰਸਤਾਨ ਜੇ ਤੇ ਕਬਰਸਤਾਨ ਵਿੱਚ ਇਹ ਜ਼ਬਰਦਸਤੀ ਸਰਪੰਚ ਡਿਆ ਵਾ ਡੈਮ ਬਣਾਉਣ, ਆ ਧੱਕਾ ਕਰਨ ਡਿਆ ਸਾਡੇ ਨਾਲ ਤੇ ਗਰੀਬਾਂ ਤੇ ਤੁਹਾਨੂੰ ਪਤਾ ਜ਼ੋਰ ਚੱਲਦਾ ਇਹਨਾਂ ਦਾ।
ਕਦੀ ਆਂਦੇ ਬੁੱਢੇ ਨੂੰ ਜੇਲ੍ਹ ਚ
ਤੇ ਉਹਨਾਂ ਦੇ ਤੇ ਧੱਕਾ ਨਹੀਂ ਚੱਲਦਾ ਜਿਨ੍ਹਾਂ ਨੇ ਛੱਪੜ ਦੇ ਥਾਂ ਵਾਲੇ ਆ, ਕੋਠੀਆਂ ਤੱਕ ਬਣਾ ਲਈਆਂ ਵਾ, ਉਹਨਾਂ ਤੇ ਨਹੀਂ ਇਹ ਧੱਕੇਸ਼ਾਹੀ ਚੱਲਦੀ। ਇਹ ਗਰੀਬਾਂ ਲੋਕਾਂ ਤੇ ਧੱਕੇਸ਼ਾਹੀ ਚੱਲਣ ਡਈ ਸਰਪੰਚ ਦੀ। ਤੇ ਸਾਨੂੰ ਇਹਦੇ ਬਾਰੇ ਕੋਈ ਦੱਸਿਆ ਨਹੀਂ ਗਿਆ।
ਤੁਹਾਡੇ ਲਾਗੇ ਨੇ?
ਆ ਸਾਡੇ ਲਾਗੇ ਜੇ, ਆ ਸਾਡੇ ਘਰ ਆ ਸਾਰੇ।
ਸਾਰੇ ਵਿਆਹ ਵਿਆਹ ਸਾਰੇ ਘਰ ਸਾਡੇ ਹੀ ਆ।
ਨਾ ਕੋ ਪਹਿਲਾਂ ਦੱਸਿਆ ਹੀ ਇਹਨਾਂ
ਨਾ ਸਾਨੂੰ ਕੋਈ ਦੱਸਿਆ ਵਾ, ਸਿੱਧਾ ਆ ਕੇ ਧੱਕੇਸ਼ਾਹੀ ਨਾਲ ਇਹ ਸਰਪੰਚ ਕਰਨ ਡਿਆ ਏ।
ਨੇ, ਆਪੇ ਡੱਬੇ ਆਣ ਕੇ।
ਕਦੀ ਕਹਿੰਦਾ ਤੁਹਾਡੇ ਬੁੜੀਆਂ ਦੇ ਪਰਚੇ,
ਬੁੜੀਆਂ ਦੇ ਪਰਚੇ ਕਰਾਉਣ ਡਿਆ ਵਾ, ਤੁਹਾਨੂੰ ਬੁੜੀਆਂ ਨੇ ਅੰਦਰ ਕਰਨਾ ਵਾ।
ਅੱਛਾ, ਉਹਨਾਂ ਦਾ ਕਹਿਣਾ ਵੀ ਜੇ ਤੁਸੀਂ ਡੱਕੋਗੇ ਤੇ ਫਿਰ
ਪਰਚੇ ਹੋ ਜਾਣਗੇ। ਸਾਨੂੰ ਕਈ ਵਾਰ ਧੱਕੇ ਵੀ ਮਾਰੇ ਗਏ ਵੀ ਚਲੋ ਇਹਨਾਂ ਗੱਡੀ 'ਚ ਭਾਲਿਆ ਗਿਆ ਸਾਨੂੰ ਧੱਕੇ ਮਾਰ ਕੇ, ਹੁਣੇ ਹੀ ਮਾਰਿਆ ਗਿਆ, ਤੁਹਾਡੇ ਆਉਣ ਤੋਂ ਪਹਿਲਾਂ ਹੀ ਸਾਨੂੰ ਧੱਕੇ ਮਾਰ ਕੇ ਗੱਡੀ 'ਚ ਬਿਠਾਇਆ ਗਿਆ।
ਹੋਰ ਬੂਟੇ ਲੱਗੇ, ਇੱਕ ਨਹੀਂ ਲੱਗਾ।
ਬੁੱਢੀਆਂ
ਉਹਦਾ ਆਂਦੇ ਵੀ ਨਰੇਗਾ ਦੇ ਬੜੇ ਕੰਮ ਹੋਏ ਆ, ਨਰੇਗਾ ਤੱਕ ਨਹੀਂ ਕੰਮ ਕੀਤਾ ਗਿਆ, ਬੂਟਿਆਂ ਦੇ ਤੱਕ ਨਹੀਂ ਲੱਗਿਆ ਗਿਆ, ਇੱਕ ਬੂਟਾ ਨਹੀਂ ਜੇ ਸਾਡੇ ਪਿੰਡ 'ਚ ਕਿਤੇ ਲੱਗਾ ਸੜਕ ਤੇ, ਇਹ ਵੀ ਵੇਖ ਲਓ।
ਇਹਨੂੰ ਥਾਂ ਹੀ ਨਹੀਂ ਕੋਈ ਮਿਲਿਆ।
ਆਹੋ, ਇਹਨੂੰ ਮਿਲਦਾ ਨਹੀਂ, ਆਪਣੀ ਪੈਲੀ ਚ ਬਣਾ ਲੈਂਦਾ।
ਆਪਣੀ ਪੈਲੀ 'ਚ ਬਣਾਵੇ, ਸਾਡੇ ਗਰੀਬਾਂ ਲੋਕਾਂ ਤੇ ਧੱਕਾ ਚੱਲਦਾ
ਕਰਨ ਡਿਆ ਸਾਰਾ।
ਤੁਸੀਂ ਚਾਹੁੰਦੇ ਵੀ ਜੇ ਇੰਨਾ ਹੀ ਹੈਗਾ ਵਾ ਪਿੰਡ ਦਾ, ਆਪਣੀ ਪੈਲੀ ਚ
ਪਿੰਡ ਦਾ ਆਪਣੀ ਪੈਲੀ 'ਚ ਬਣਾ ਲੇ।
ਇਹੋ ਕਹਿੰਦੇ ਵੀ ਆਪਣੀ ਸਮੈਲ ਦੇਣੀ ਇੰਨੀ।
ਆਪਣੀ ਪੈਲੀ 'ਚ ਬਣਾ ਲੇ। ਹਾਂ, ਆਪ ਤੇਰਾ ਡੇਰਾ ਏਡੀ ਦੂਰ ਆ, ਇਹਨੂੰ ਕਾਦੀ ਆ ਬਿਮਾਰੀ ਤਾਂ ਸਾਡੇ ਨਿਆਣਿਆਂ ਨੂੰ ਲਾਗੇ ਲਾਗੇ, ਇਹਨਾਂ ਨੂੰ ਥੋੜੀ ਆ।
ਸਾਡੇ ਨਿਆਣੇ ਅੱਜ ਕੱਲ੍ਹ ਸਾਡੇ ਬਿਮਾਰੀਆਂ ਫੈਲਣ ਦਾ ਡਰ ਹੈ, ਸਾਡੇ ਬੱਚੇ ਬਿਮਾਰ ਹੋਣਗੇ ਫਿਰ ਸਾਨੂੰ ਇਹਨਾਂ ਕਿੱਥੋਂ ਖਰਚਾ ਦੇਣਾ?
ਖਰਚਾ ਇਹਨਾਂ ਕਿੱਥੋਂ ਦੇਣਾ ਵਾ? ਇਹ ਤਾਂ ਸਾਡੇ ਕੋਲ ਲੈ ਕੇ ਖਾਣ ਡੇ ਆ। ਗਰੀਬਾਂ ਲੋਕਾਂ ਦਾ ਧੱਕਾ ਮਾਰਨ ਡੇ, ਹੱਕ ਮਾਰਨ ਡੇ ਗਰੀਬਾਂ ਲੋਕਾਂ ਦਾ।
ਘਰ ਕੋਈ ਸਾਡੇ ਸਿਆਣਾ ਬੰਦਾ ਹੈ ਨਹੀਂ।
ਅਜੇ ਸਾਡੇ ਘਰ ਕੋਈ ਵੀ ਨਹੀਂ ਆ, ਸਾਰੇ ਕੰਮਾਂ ਕਾਰਾਂ ਤੇ ਗਏ ਆ।
ਤੇ ਗਏ ਆ।
ਨਾ ਸਾਨੂੰ ਇਹਨਾਂ ਦੱਸਿਆ ਵਾ, ਸਿੱਧਾ ਆ ਕੇ ਡਾਇਰੈਕਟ ਇਹਨਾਂ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨ ਡੇ ਆ।
ਆਹ ਕੰਮ ਕਰ
ਅਸੀਂ ਕਿੱਦਾਂ ਇੱਥੇ ਕੂੜਾ ਸੁੱਟਣ ਦੇ, ਸਾਡੇ ਜੱਦੀ ਪੁਸ਼ਤੀ ਸਾਰੇ ਇੱਥੇ ਵੱਡੇ ਵਡੇਰੇ ਸਾਡੇ ਨੱਪੇ ਆ।
ਪੜਦਾਦੇ ਇੱਥੇ ਪਿਓ ਸਾਡੇ ਨੱਪੇ ਆ।
ਇਹ ਵੀ ਇਹਨਾਂ ਧੱਕੇ ਨਾਲ,
ਇਹ ਧੱਕੇ ਨਾਲ ਸਟਾਇਆ।
ਸੁੱਟਦੇ ਆ।
ਇਹ ਵੀ ਇੱਥੇ
ਇਹ ਛੱਪੜ ਦਾ ਸਾਰਾ ਕੂੜਾ ਇੱਥੇ ਸੁੱਟਿਆ ਗਿਆ। ਹਾਂਜੀ, ਇਹ ਸਾਰਾ ਛੱਪੜ ਦਾ ਜਿਹੜਾ ਕੂੜਾ ਵਾ ਸਾਰਾ ਇੱਥੇ ਆ।
ਕਬਰਸਤਾਨ ਸਾਰਾ ਹੀ ਆ।
ਤੁਸੀਂ ਇਹ ਨਹੀਂ ਪੁੱਛਿਆ ਵੀ ਜੇ ਉਹ ਪੂਰ ਲਿਆ ਤੇ ਅਸੀਂ ਕਿੱਥੇ ਜਾਣਾ?
ਹਾਂਜੀ।
ਇਹ ਤੁਹਾਨੂੰ ਦੱਸਣ ਦੇ, ਸਾਡੇ ਨਾਲ ਕੋਈ ਗੱਲ ਹੀ ਨਹੀਂ ਅਜੇ ਕੀਤੀ, ਸਾਡੇ ਨਾਲ ਗੱਲ ਹੀ ਨਹੀਂ ਕੋਈ।
ਸਾਡੇ ਰਿਕਾਰਡ ਮੁਤਾਬਕ ਜਿਹੜੀ ਇਹ ਗ੍ਰਾਮ ਪੰਚਾਇਤ ਦੀ ਜਗ੍ਹਾ ਵਾ, ਜਿਹੜੀ ਇਹ ਗੱਲ ਕਰਦੇ ਆ ਕਬਰਸਤਾਨ ਦੀ, ਤਕਰੀਬਨ 15 ਸਾਲ ਪਹਿਲਾਂ ਇਸ ਪਿੰਡ ਵਾਸੀਆਂ ਵੱਲੋਂ ਹੀ ਵੀ ਵੱਖਰੀ ਜਗ੍ਹਾ ਇਹਨਾਂ ਨੂੰ ਅਲਾਟ ਕਰ ਦਿੱਤੀ ਗਈ ਆ। ਇਹ ਗ੍ਰਾਮ ਪੰਚਾਇਤ ਦੀ ਮਾਲਕ ਆ। ਇਹ ਟੈਂਕੀ ਬਣੀ ਆ। ਇਹ ਸੋਲਿਡ ਵੇਸਟ ਮੈਨੇਜਮੈਂਟ ਦਾ ਸਰਕਾਰ ਵੱਲੋਂ ਕੰਮ ਚੱਲ ਰਿਹਾ ਵੀ ਕੂੜੇ ਨੂੰ ਖਤਮ ਕਰਨ ਵਾਸਤੇ, ਜਿਹੜਾ ਆਮ ਹੀ ਪਿੰਡਾਂ ਦੇ ਵਿੱਚ ਕੂੜਾ, ਸੁੱਕਾ ਕੂੜਾ, ਗਿੱਲਾ ਕੂੜੇ ਦੇ ਰੋਕ ਵਾਸਤੇ ਵੀ ਬਾਹਰ ਕਰਕਟ ਨਾ ਖਿਲਰੇ ਨਾ। ਦੂਜਾ ਇਹ ਵੀ ਆਹ ਦੇਖ ਲਓ ਵੀ ਜੇ ਕਬਰਸਤਾਨ ਦੀ ਗੱਲ ਕਰਦੇ ਆ ਵੀ ਆਹ ਹੱਡਾ ਰੋੜੀ ਆ, ਆਹ ਨੇ ਇੱਥੇ ਦੱਸ ਦੇਣ ਵੀ ਕਿੱਥੇ ਆ, ਵੀ ਆਪਾਂ ਇੱਥੇ ਦੱਬੇ ਆ ਕਬਰ ਦੇ ਵਿੱਚ। ਆਹ ਦੇਖੋ, ਆਹ ਕੋ ਹਾਲ ਆ। ਇਸੋ ਗੰਦ ਨੂੰ ਮੁਕਾਉਣ ਵਾਸਤੇ ਅਸੀਂ ਇੱਥੇ ਆਏ ਆ, ਇਹਦੀ ਚਾਰ ਦੀਵਾਰੀ ਕਰਨੀ ਆ। ਅਸੀਂ ਤੇ ਇਹਨਾਂ ਨੂੰ ਕਿਹਾ ਵੀ ਜਿਹੜੀ ਮੇਨ ਗੱਲ ਆ ਵੀ ਤੁਸੀਂ ਇਹ ਸਾਨੂੰ ਦੱਸੋ ਵੀ ਇਹ ਹੱਡੋਂ ਰੋੜੇ ਨੂੰ ਇੱਥੋਂ ਸ਼ਿਫਟ ਕਰਕੇ ਕਿਤੇ ਦੂਰ ਲੈ ਕੇ ਜਾਇਆ ਜਾਏ। ਇੱਥੇ ਕੋਈ ਵੀ ਕਬਰਸਤਾਨ ਦੀ ਜਗ੍ਹਾ ਨਹੀਂ ਆ। ਜੇ ਕਬਰਸਤਾਨ ਦੀ ਇਹ ਜਗ੍ਹਾ ਕਹਿੰਦੇ ਸੀ, ਅੱਜ ਤੋਂ 6 ਮਹੀਨੇ ਪਹਿਲਾਂ ਇਹ ਬਣਿਆ ਹੋਇਆ ਵਾ, ਆਹ ਵਾਟਰ ਟੈਂਕੀ ਬਣੀ ਹੋਈ ਆ ਅੱਜ ਤੋਂ 4 ਸਾਲ ਪਹਿਲਾਂ, ਤੇ ਉਦੋਂ ਇਹਨਾਂ ਨੇ ਕਿਉਂ ਨਹੀਂ ਡੱਕਿਆ ਪਿੰਡ ਵਾਸੀਆਂ ਨੇ ਵੀ ਸਾਡੀ ਇਹ ਕਬਰਸਤਾਨ ਦੀ ਜਗ੍ਹਾ?
ਚਲੋ, ਇੱਕ ਇਹ ਤੁਹਾਡੇ ਅਨੁਸਾਰ, ਰਿਕਾਰਡ ਅਨੁਸਾਰ ਇਹ ਗ੍ਰਾਮ
ਗ੍ਰਾਮ ਪੰਚਾਇਤ ਮਾਲਕ ਆ ਜੀ।
ਇਹਨਾਂ ਦਾ ਕਬਰਸਤਾਨ ਕਿੱਥੇ ਆ?
ਇਹਨਾਂ ਦਾ ਕਬਰਸਤਾਨ ਇਸ ਤੋਂ 2 ਕਿਲੋਮੀਟਰ ਪਿੱਛੇ ਆ, ਚਾਰ ਕਨਾਲਾਂ ਵੱਖਰਾ।
ਤੱਕ ਇਹ ਮੁਰਦੇ ਕਿੱਥੇ ਦਫਨਾਉਂਦੇ ਰਹੇ ਆ?
ਇਹ ਉਸੇ ਜਗ੍ਹਾ ਤੇ ਹੀ ਤਕਰੀਬਨ 15 ਸਾਲ ਤੋਂ ਪਹਿਲਾਂ ਉਹ ਸ਼ਿਫਟ ਕਰ ਦਿੱਤਾ ਵਾ ਇਹ ਜਗ੍ਹਾ ਜਿਹੜੀ ਆ, ਇਸ ਜਗ੍ਹਾ ਤੇ ਕੋਈ ਨਹੀਂ ਦਫਾਉਂਦੇ ਰਹੇ।
ਇੱਕ ਦੂਸਰਾ, ਚੋਣ ਜਾਬਤਾ ਚੱਲ ਰਿਹਾ ਜੀ, ਇਹ ਆਲਰੇਡੀ ਪਹਿਲਾਂ ਦਾ ਕੰਮ ਚੱਲ ਰਿਹਾ ਕਿ ਇਹ ਚੋਣ ਜਾਬਤੇ ਦੌਰਾਨ ਲੱਗਾ ਸ਼ੁਰੂ ਹੋਣਾ?
ਇਹ ਤਕਰੀਬਨ 6 ਮਹੀਨੇ ਤੋਂ ਇਹ ਕੰਮ ਸਟਾਰਟ ਚੱਲ ਰਿਹਾ ਇਸ ਪਿੰਡ ਦੇ ਵਿੱਚ। ਆ ਤੁਸੀਂ ਦੇਖ ਲਓ, ਪਹਿਲਾਂ ਬਣਿਆ ਵਾ, ਸਿਰਫ ਆਪਾਂ ਟੀਨਾਂ ਪਾਉਣ ਵਾਸਤੇ ਬੰਦੇ ਰੋਕ ਲਾ ਕਰ ਰਹੇ ਆ, ਹੋਰ ਇੱਥੇ ਕੋਈ ਮੁਸ਼ਕਲ ਨਹੀਂ ਆ। ਇਹ ਕੋਈ ਨਵਾਂ ਕੰਮ ਨਹੀਂ ਆਪਾਂ ਸਟਾਰਟ ਕੀਤਾ, ਜਿਹੜਾ ਆਲਰੇਡੀ ਕੰਮ ਪਹਿਲਾਂ ਚੱਲ ਰਿਹਾ ਉਹ ਚੱਲਦੇ ਹੀ ਰਹਿਣੇ, ਕੋਈ ਨਵਾਂ ਕੰਮ ਨਹੀਂ ਆਪਾਂ ਸਟਾਰਟ ਕਰ ਸਕਦੇ ਚੋਣ ਜਾਬਤੇ ਦੇ ਵਿੱਚ।
ਅੱਛਾ, ਇਹ ਆਲਰੇਡੀ ਪਹਿਲਾਂ ਦਾ ਕੰਮ ਜਿਹੜਾ ਇਹ ਇਸ ਦਾ ਚੱਲ ਰਿਹਾ।
ਹਾਂਜੀ, ਹਾਂਜੀ। ਜੀ, ਜੀ।
ਤੇ ਇਹਨਾਂ ਨਾ ਹੁਣ ਜਦੋਂ ਆ ਤੁਸੀਂ ਹੁਣ ਲੱਗੇ ਦੁਬਾਰਾ ਸ਼ੁਰੂ ਕਰਨ, ਇਹ ਕਹਿੰਦੇ ਵੀ ਸਾਨੂੰ ਕੋਈ ਇਤਲਾਹ ਨਹੀਂ ਦਿੱਤੀ, ਕਿਉਂਕਿ ਇਹਨਾਂ ਨੇ ਦਾਅਵਾ ਕੀਤਾ ਵੀ ਇਹਦਾ ਕੋਰਟ ਕੇਸ ਵੀ ਚੱਲ ਰਿਹਾ।
ਕੋਈ ਸਾਡੇ ਕੋਲ ਕੋਰਟ ਕੇਸ ਨਹੀਂ ਹੈਗਾ। ਦੱਸੋ ਜੇ ਕੋਈ ਕੋਰਟ ਕੇਸ ਹੈਗਾ ਕੋਈ ਸਾਨੂੰ ਦਿਓ, ਅਸੀਂ ਚੱਲ ਜਾਂਦੇ ਹਾਂ। ਜੇ ਕੋਈ ਇਹਨਾਂ ਕੋਲ ਕੋਰਟ ਕੇਸ ਹੈਗਾ ਜਾਂ ਕੋਈ ਸਟੇ ਵਗੈਰਾ ਹੈਗਾ, ਮੈਨੂੰ ਦੇ ਦੇਣ, ਆਪਾਂ ਰੋਕ ਦਿੰਦੇ ਹਾਂ ਕੰਮ।
ਅਸੀਂ ਜਾਣ ਬੁੱਝ ਕੇ ਨਹੀਂ ਕਰਾਏ, ਅਸੀਂ ਤੇ ਉਹ ਦੇਖੋ ਕੂੜਾ ਖਿੱਲਰਿਆ, ਅਸੀਂ ਤੇ ਉਹਨੂੰ ਸਾਰੇ ਨੂੰ ਸਮੇਟ ਕੇ ਇੱਥੇ ਚਲੋ ਸਰਕਾਰ ਨੇ ਕੀਤਾ ਸ਼ੁਰੂ ਤੇ ਅਸੀਂ ਉਹਨਾਂ ਦਾ ਸਹਿਯੋਗ ਦੇ ਰਹੇ ਹਾਂ। ਤੇ ਅਸੀਂ ਤੇ ਉਹ ਮਤਲਬ ਇਹ ਸਾਰੇ ਕੁਛ ਨੂੰ ਇਹਦੀ ਚਾਰ ਦੀਵਾਰੀ ਹੋਣੀ, ਟੀਨਾਂ ਪੈਣੀਆਂ, 6 ਮਹੀਨੇ ਤੋਂ ਇਹ ਕੰਮ ਚੱਲ ਰਿਹਾ ਵਾ। ਜਾਂ ਤੇ ਸਟਾਰਟਿੰਗ 'ਚ ਹੀ ਡੱਕ ਦਿੰਦੇ।
ਹਾਂਜੀ, ਹਾਂਜੀ।
ਹੁਣ ਸਰਕਾਰ ਦਾ ਖਰਚਾ ਲੱਗ ਚੁੱਕਾ ਵਾ, ਹੁਣ ਟੀਨਾਂ ਪਾਉਣ ਵਾਸਤੇ ਆਏ ਆ ਤੇ ਉਦਣ ਦੇ ਅਸੀਂ ਇਹ ਕਹਿ ਰਹੇ ਹਾਂ ਕਿ ਸਾਡਾ ਇਹ ਕਬਰਸਤਾਨ ਆ।
ਤੁਹਾਡੇ ਤੱਕ ਇਹਨਾਂ ਪਹੁੰਚ ਨਹੀਂ ਕੀਤੀ ਵੀ ਇੱਥੇ ਨਾ ਜੋ ਵੀ ਇਹ ਕੂੜਾ ਡੰਪ ਆ ਵੀ ਇਹਨੂੰ ਤੁਸੀਂ ਇੱਥੇ ਨਾ ਸ਼ਿਫਟ
ਇਹ ਸਾਰੇ ਮਤਲਬ ਜਿਹੜੇ ਗਏ ਆ, ਇੱਥੋਂ ਤੱਕ ਕਿ ਮੀਟਿੰਗ ਵੀ ਰੱਖੀ ਗਈ ਆ। ਅਸੀਂ ਖੁਦ ਘਰ ਘਰ ਜਾ ਕੇ ਵੀ ਇਹਨਾਂ ਸਾਰਿਆਂ ਨੂੰ ਅਵੇਅਰ ਕੀਤਾ ਵਾ, ਜਿਨ੍ਹਾਂ ਵਿੱਚੋਂ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੀ ਕੁਝ ਸਰਕਾਰੀ ਅਨਸਰਾਂ ਵੱਲੋਂ ਕਿ ਇੱਥੇ ਸੱਤ ਪਿੰਡਾਂ ਦਾ ਕੂੜਾ ਆਉਣਾ ਵਾ, ਜਦ ਕਿ ਅਸੀਂ ਇਹ ਵੀ ਕਿਹਾ ਕਿ ਅਸੀਂ ਮਤਾ ਪਾ ਕੇ ਦਿੰਦੇ ਆ, ਇਸੇ ਹੀ ਪਿੰਡ ਦਾ ਕੂੜਾ ਵਾ ਤੇ ਅਸੀਂ ਮਤਾ ਪਾ ਕੇ ਦੇਵਾਂਗੇ ਕਿ ਕੋਈ ਬਾਹਰ ਦੇ ਕੂੜਾ ਨਹੀਂ ਆਊਗਾ ਇੱਥੇ, ਤੇ ਇਹੀ ਕੂੜੇ ਨੂੰ ਅਸੀਂ ਮਤਲਬ ਅੱਗੋਂ ਸਫਾਈ ਹੋ ਕੇ ਇਹ ਕੂੜਾ ਜਿਹੜਾ ਇੱਕ ਜਗ੍ਹਾ ਤੇ ਰੱਖਿਆ ਜਾਏ। ਇਹਨਾਂ ਨੂੰ ਸਾਰਿਆਂ ਨੂੰ ਅਵੇਅਰ ਕੀਤਾ ਗਿਆ। ਇਹਨਾਂ ਨੇ ਮੇਨ ਮੁੱਦਾ ਇਹੀ ਕਿਹਾ ਸੀ ਕਿ ਸਾਨੂੰ ਇਹ ਕਿਹਾ ਗਿਆ ਵਾ ਕਿ ਇੱਥੇ ਬਾਹਰ ਦੇ ਪਿੰਡਾਂ ਦਾ ਕੂੜਾ ਆਉਣਾ ਵਾ।
ਅੱਛਾ ਜੀ, ਪਿਆ ਇਹਨਾਂ ਨੂੰ ਵੀ
ਉਸ ਚੀਜ਼ ਹਾਂ, ਤੇ ਅਸੀਂ ਉਸ ਚੀਜ਼ ਦਾ ਕਲੀਅਰ ਕੀਤਾ ਕਿ ਤੁਸੀਂ ਦੱਸੋ, ਕਹਿੰਦੇ ਕਿ ਸਾਨੂੰ ਲਿਖ ਦਿਓ, ਸਾਨੂੰ ਮਤਾ ਪਾ ਦਿਓ। ਅਸੀਂ ਕਿਹਾ ਕਿ ਲਿਖਵਾ ਲਓ।
ਹੁਣ ਇਹਦਾ ਹੱਲ ਕੀ ਆ?
ਹੁਣ ਹੱਲ ਤੇ ਇਹ ਵੇਖੋ ਵੀ ਇਹ ਵਾ ਕਿ ਜਿਹੜਾ ਚੀਜ਼ ਹੁਣ ਬਣ ਰਹੀ ਆ ਉਹ ਤਾਂ ਬਣੇਗੀ, ਹਨਾ, ਸਰਕਾਰੀ ਕੰਮ ਹੈ। ਜੇ ਇਹਨਾਂ ਕੋਲ ਕੋਈ ਸਟੇ ਵਾ ਜਾਂ ਇਹ ਕੁਛ ਵੀ ਕਹਿਣਾ ਚਾਹੁੰਦੇ, ਉਹਦਾ ਦੇਣ, ਲਿਖਤੀ ਰੂਪ ਦੇਣ, ਸਰਕਾਰ ਦਾ ਕੰਮ ਹੈ, ਰੋਕ ਦਿੱਤਾ ਜਾਊਗਾ।
ਸਰਕਾਰ ਕੰਮ ਕਰਵਾ ਰਹੀ ਆ, ਅਸੀਂ ਜ਼ਿੰਮੇਵਾਰ ਦੇ ਵਿੱਚ ਹੋ ਕੇ ਅਸੀਂ ਅੱਗੇ ਲਾ ਕੇ ਕਰ ਰਹੇ ਆ। ਅੱਜ ਅਸੀਂ ਆ ਸਰਪੰਚ, ਕੱਲ ਨੂੰ ਕਿਸੇ ਹੋਰ ਨੇ ਵੀ ਆਉਣਾ ਤੇ ਸਾਰਿਆਂ ਨੇ ਜ਼ਿੰਮੇਵਾਰੀ ਨਾਲ ਹੀ ਕੰਮ ਕਰਵਾਉਣਾ।
ਉਹਨਾਂ ਨੂੰ ਕਿਸੇ ਤਰੀਕੇ ਨਾਲ ਸੈਟੀਸਫਾਈ ਨਹੀਂ ਕਰਾਉਣ ਦੀ ਕੋਸ਼ਿਸ਼?
ਅਸੀਂ ਤੇ ਪੂਰੀ ਕੀਤੀ ਆ। ਉਸ ਟਾਈਮ ਇਹ ਸਾਰੇ ਬਿਲਕੁਲ ਮੰਨ ਚੁੱਕੇ ਸੀ, ਪਰ ਹੁਣ ਜਦੋਂ ਸੈਟੀਸਫਾਈ ਹੋ ਕੇ ਦੁਬਾਰਾ ਕੰਮ ਸ਼ੁਰੂ ਹੋਇਆ, ਇਹ ਦੁਬਾਰਾ ਆਏ ਆ। ਮਤਲਬ ਇਹਨਾਂ ਮੇਨ ਮੁੱਦਾ ਇਹੀ ਚੁੱਕਿਆ ਸੀ ਕਿ ਇੱਥੇ ਬਾਹਰ ਦੇ ਪਿੰਡਾਂ ਦਾ ਕੂੜਾ ਆਉਣਾ, ਜਿਹੜਾ ਅਸੀਂ ਕੱਲੀ ਕੱਲੀ ਚੀਜ਼ ਨੂੰ ਸਮਝਾਇਆ ਵਾ।
ਤੇ ਸਰਕਾਰੀ ਤੌਰ ਤੇ ਕੰਮ ਚੱਲ ਰਿਹਾ ਜੀ, BDO ਸਾਹਿਬ ਦੀ ਹਾਜ਼ਰੀ ਦੇ ਵਿੱਚ ਕੰਮ ਚੱਲ ਰਿਹਾ। ਇੱਥੇ ਕੁਝ ਲੋਕ ਵਿਰੋਧ ਕਰ ਰਹੇ ਸੀ, ਕੋਈ ਲਾ ਐਂਡ ਆਰਡਰ the situation ਨਾ ਪੈਦਾ ਹੋਏ, ਇਸ ਕਰਕੇ ਮੌਕੇ ਤੇ ਹਾਜ਼ਰ ਹਾਂ। ਨਹੀਂ, ਕੋਈ ਨਹੀਂ, ਆਪਾਂ ਸਮਝਾ ਕੇ ਦੋਨਾਂ ਪਾਰਟੀਆਂ ਆਪੋ ਆਪਣਾ ਕਰ ਰਹੀਆਂ ਜੀ, ਕੋਈ ਅਜੇ ਜ਼ਰੂਰਤ ਨਹੀਂ ਮਹਿਸੂਸ ਹੁੰਦੀ, ਜੇ ਜ਼ਰੂਰਤ ਮਹਿਸੂਸ ਹੋਈ ਜ਼ਰੂਰ ਲਵਾਂਗੇ।
Star News Punjabi TV ਲਈ ਫਤਿਹਗੜ੍ਹ ਚੂੜੀਆਂ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।